ਟੀਟੂ ਬਾਣੀਆਂ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੁੱਲਾਂਪੁਰ ਦਾਖੇ ਰਾਏਕੋਟ ਰੋਡ ਤੇ ਖੜੇ ਆਂ ਅਸੀਂ ਕਿਰਾ, ਕਿਉਂਕਿ ਮੈਂ ਦੱਸਣਾ ਚਾਹੁੰਦਾ ਵਾਂ ਵੀ ਜਿਹੜੀ ਸਰਕਾਰ ਹੈਗੀ ਆ, ਸਾਡੇ ਮੁੱਲਾਂਪੁਰ ਦਾਖਾ ਦੇ ਵਿੱਚ ਬਹੁਤ ਚੋਰੀਆਂ ਹੋ ਰਹੀਆਂ ਨੇ ਕਿਰਾ। ਤੁਹਾਨੂੰ ਪਤਾ ਹੀ ਆ, ਰੋਜ਼ ਯਾਨੀ ਕੋਈ ਨਾ ਕੋਈ ਵਾਰਦਾਤ ਹੋਈ ਰਹਿੰਦੀ ਆ। ਚੋਰਾਂ ਦੀ ਸੁਵਿਧਾ ਵਾਸਤੇ ਵੀ ਚੋਰਾਂ ਨੂੰ ਕੋਈ ਆਸਾਨੀ ਹੋ ਜਾਵੇ, ਸਰਕਾਰ ਨੇ ਦੇਖੋ ਜੀ ਲਾਈਟਾਂ ਜਗਦੀਆਂ ਹੀ ਨਹੀਂ ਕਿਰਾ, ਕੁਝ ਜਗਦੀਆਂ ਨੇ ਕਿਰਾ, ਕਹਿੰਦੇ ਥੋੜ੍ਹੀ ਥੋੜ੍ਹੀ ਲਾਈਟ ਜਗਦੀ ਆ। ਆਹ ਕੱਲ੍ਹ ਬਿਲਕੁਲ ਹੀ ਬੰਦ ਸੀ ਸਾਰੀਆਂ ਹੀ ਕਿਰਾ, ਅੱਜ ਪੰਜ ਸੱਤ ਜਾਗੀਆਂ ਨੇ। 80% ਲਾਈਟਾਂ ਰਾਏਕੋਟ ਰੋਡ ਦੀਆਂ ਬੰਦ ਨੇ ਕਿਰਾ, ਕਿਉਂਕਿ ਸਰਕਾਰਾਂ ਜਿਹੜੀ ਹੈਗੀਆਂ ਨੇ ਉਹ ਸੁੱਤੀਆਂ ਪਈਆਂ ਨੇ, ਇਹਨਾਂ ਲੀਡਰ ਸੁੱਤੇ ਪਏ ਆ। ਰਾਤਾਂ ਨੂੰ ਐਕਸੀਡੈਂਟ ਹੁੰਦੇ, ਇੱਥੇ ਪਹਿਲਾਂ ਵੀ ਹੁੰਦੇ ਸੀਗੇ। ਟੀਟੂ ਬਾਣੀਆਂ ਨੇ ਰੌਲਾ ਪਾ ਪਾ ਕੇ ਇੱਥੇ ਧਰਨੇ ਲਾ ਲਾ ਕੇ ਲਾਈਟਾਂ ਲਵਾਈਆਂ ਸੀਗੀਆਂ। ਜਿਹੜਾ ਮੰਗ ਪੱਤਰ ਵੱਡੇ ਵੱਡੇ ਲੀਡਰ ਇੱਥੇ ਲਵਾਈ ਬੈਠਦੇ ਆ ਵੀ ਅਸੀਂ ਲਵਾਈਆਂ ਸੀਗੀਆਂ, ਅਸੀਂ ਲਵਾਈਆਂ ਸੀਗੀਆਂ, ਪਰ ਆਹ ਟੀਟੂ ਬਾਣੀਆਂ ਦੀ ਦੇਣ ਆ, ਆਹ ਜਿਹੜੀਆਂ ਰਾਏਕੋਟ ਰੋਡ ਤੇ ਲਾਈਟਾਂ ਲੱਗੀਆਂ ਹੋਈਆਂ ਨੇ, ਸਾਰਿਆਂ ਨੂੰ ਪਤਾ ਵਾ। ਆਹ ਦੇਖੋ, ਆਹ ਦੇਖੋ, ਆ ਕੇ ਦੱਸ ਦੇਣਾ ਬਸ। ਲਾਈਟਾਂ ਕੋਈ ਕੋਈ ਜਗਦੀ ਹੈ ਕਰਾ, ਸਾਰਾ ਇੱਥੇ ਲਾਈਟਾਂ ਬੰਦ ਹੋਈਆਂ ਪਈਆਂ ਨੇ। ਆਹ ਦੇਖੋ, ਆਹ ਦੇਖੋ, ਮੁੱਲਾਂਪੁਰ ਦੇ ਵਿੱਚ ਚੋਰਾਂ ਦੀ ਸੇਫਟੀ ਵਾਸਤੇ ਰਾਏਕੋਟ ਦੀਆਂ ਲਾਈਟਾਂ ਵੀ ਬੰਦ ਤੇ ਚੋਰਾਂ ਨੂੰ ਪੂਰਾ, ਯਾਨੀ ਕਹਿਣ ਦਾ ਭਾਵ ਵਧੀਆ ਉਹ ਸੁਵਿਧਾ ਮਿਲੇ, ਸੁਵਿਧਾ ਮਿਲੇ, ਯਾਨੀ ਕਹਿਣ ਦਾ ਭਾਵ ਵੀ ਚੋਰ ਫੜੇ ਨਾ ਜਾਣ ਰਾਤਾਂ ਨੂੰ ਪੂਰਾ, ਕਿਉਂਕਿ ਰਾਤਾਂ ਨੂੰ ਚੋਰੀਆਂ ਕਰਨ ਵਿੱਚ ਜਿਹੜੇ ਚੋਰ ਹੁੰਦੇ ਆ, ਉਹ ਵੀ ਇੱਕ ਕਿਸਮ ਦਾ ਹਨੇਰਾ ਭਾਲਦੇ ਆ ਵੀ ਹਨੇਰਾ ਹੀ ਹਨੇਰਾ ਹੋਵੇ, ਸਾਨੂੰ ਚਾਨਣ ਵਾਲਾ ਹੋਵੇ, ਸਾਡਾ ਮੂੰਹ ਨਾ ਦਿਖ ਜਾਵੇ। ਆਹ ਮੁੱਲਾਂਪੁਰ ਰਾਏਕੋਟ ਦਾ ਦੇਖੋ ਜੀ, ਇੱਥੇ ਲਾਈਟਾਂ ਹੈ ਨਹੀਂ, ਰਾਤ ਨੂੰ ਐਕਸੀਡੈਂਟ ਹੁੰਦੇ ਨੇ ਜੀ ਇੱਥੇ। ਕੋਈ ਇੱਥੇ ਯਾਨੀ ਕਹਿਣ ਦਾ ਭਾਵ ਪ੍ਰਬੰਧ ਨਹੀਂ ਆ। ਬਾਅਦ ਚ ਕਹਿੰਦਾ ਟੀਟੂ ਬਾਣੀਆ ਬੋਲਦਾ ਵਾ, ਟੀਟੂ ਬਾਣੀਆ ਬੋਲਦਾ ਨਹੀਂ ਆ, ਟੀਟੂ ਬਾਣੀਆ ਸੱਚ ਬੋਲਦਾ ਵਾ। ਜਿਹੜੀਆਂ ਆਮ ਰੇਹੜੀਆਂ ਨੇ ਪੈਰਾਂ ਵਾਲੀਆਂ, ਰਿਕਸ਼ੇ ਵਾਲੀਆਂ, ਉਹ ਤਾਂ ਇੱਥੇ ਦੀਂਹਦੀਆਂ ਨਹੀਂ ਇੱਥੇ ਬਿਲਕੁਲ ਹੀ, ਇੱਥੇ ਬਿਲਕੁਲ ਨਹੀਂ ਦੀਂਹਦੀਆਂ। ਵਿੱਚ ਪਹਿਲਾਂ ਵੀ ਇੱਥੇ ਕਈ ਜਾਨਾਂ ਗਈਆਂ ਨੇ, ਕਈ ਜਾਨੀ ਮਾਲੀ ਨੁਕਸਾਨ ਹੋਇਆ ਵਾ। ਬਾਹਲਾ ਨਹੀਂ ਕਹਿੰਦਾ, thank you, ਮਿਹਰਬਾਨੀ, ਸ਼ੁਕਰੀਆ। ਟੀਟੂ ਬਾਣੀਆਂ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੁੱਲਾਂਪੁਰ ਦਾਖੇ ਰਾਏਕੋਟ ਰੋਡ ਤੇ ਖੜੇ ਆਂ ਅਸੀਂ ਕਿਰਾ, ਕਿਉਂਕਿ ਮੈਂ ਦੱਸਣਾ ਚਾਹੁੰਦਾ ਵਾਂ ਵੀ ਜਿਹੜੀ ਸਰਕਾਰ ਹੈਗੀ ਆ, ਸਾਡੇ ਮੁੱਲਾਂਪੁਰ ਦਾਖਾ ਦੇ ਵਿੱਚ ਬਹੁਤ ਚੋਰੀਆਂ ਹੋ ਰਹੀਆਂ ਨੇ ਕਿਰਾ। ਤੁਹਾਨੂੰ ਪਤਾ ਹੀ ਆ, ਰੋਜ਼ ਯਾਨੀ ਕੋਈ ਨਾ ਕੋਈ ਵਾਰਦਾਤ ਹੋਈ ਰਹਿੰਦੀ ਆ। ਚੋਰਾਂ ਦੀ ਸੁਵਿਧਾ ਵਾਸਤੇ ਵੀ ਚੋਰਾਂ ਨੂੰ ਕੋਈ ਆਸਾਨੀ ਹੋ ਜਾਵੇ, ਸਰਕਾਰ ਨੇ ਦੇਖੋ ਜੀ ਲਾਈਟਾਂ ਜਗਦੀਆਂ ਹੀ ਨਹੀਂ ਜਨਾਬ, ਕੁਝ ਜਗਦੀਆਂ ਨੇ ਜਨਾਬ, ਕਹਿੰਦੇ ਥੋੜ੍ਹੀ ਥੋੜ੍ਹੀ ਲਾਈਟ ਜਗਦੀ ਆ। ਆਹ ਕੱਲ੍ਹ ਬਿਲਕੁਲ ਹੀ ਬੰਦ ਸੀ ਸਾਰੀਆਂ ਹੀ ਕਿਰਾ, ਅੱਜ ਪੰਜ ਸੱਤ ਜਾਗੀਆਂ ਨੇ। 80% ਲਾਈਟਾਂ ਰਾਏਕੋਟ ਰੋਡ ਦੀਆਂ ਬੰਦ ਨੇ ਕਿਰਾ, ਕਿਉਂਕਿ ਸਰਕਾਰਾਂ ਜਿਹੜੀ ਹੈਗੀਆਂ ਨੇ ਉਹ ਸੁੱਤੀਆਂ ਪਈਆਂ ਨੇ, ਇਹਨਾਂ ਲੀਡਰ ਸੁੱਤੇ ਪਏ ਆ। ਰਾਤਾਂ ਨੂੰ ਐਕਸੀਡੈਂਟ ਹੁੰਦੇ, ਇੱਥੇ ਪਹਿਲਾਂ ਵੀ ਹੁੰਦੇ ਸੀਗੇ। ਟੀਟੂ ਬਾਣੀਆਂ ਨੇ ਰੌਲਾ ਪਾ ਪਾ ਕੇ ਇੱਥੇ ਧਰਨੇ ਲਾ ਲਾ ਕੇ ਲਾਈਟਾਂ ਲਵਾਈਆਂ ਸੀਗੀਆਂ।
ਜਿਹੜਾ ਮੰਗ ਪੱਤਰ ਵੱਡੇ ਵੱਡੇ ਲੀਡਰ ਇੱਥੇ ਲਵਾਈ ਬੈਠਦੇ ਆ ਵੀ ਅਸੀਂ ਲਵਾਈਆਂ ਸੀਗੀਆਂ, ਅਸੀਂ ਲਵਾਈਆਂ ਸੀਗੀਆਂ, ਪਰ ਆਹ ਟੀਟੂ ਬਾਣੀਆਂ ਦੀ ਦੇਣ ਆ। ਆਹ ਜਿਹੜੀਆਂ ਰਾਏਕੋਟ ਰੋਡ ਤੇ ਲਾਈਟਾਂ ਲੱਗੀਆਂ ਹੋਈਆਂ ਨੇ, ਸਾਰਿਆਂ ਨੂੰ ਪਤਾ ਵਾ। ਆਹ ਦੇਖੋ, ਆਹ ਦੇਖੋ, ਆ ਕੇ ਦੱਸ ਦੇਣਾ। ਲਾਈਟਾਂ ਕੋਈ ਕੋਈ ਜਗਦੀ ਹੈ ਕਰਾ, ਸਾਰਾ ਇੱਥੇ ਲਾਈਟਾਂ ਬੰਦ ਹੋਈਆਂ ਪਈਆਂ ਨੇ ਦੇਖੋ। ਆਹ ਦੇਖੋ, ਮੁੱਲਾਂਪੁਰ ਦੇ ਵਿੱਚ ਚੋਰਾਂ ਦੀ ਸੇਫਟੀ ਵਾਸਤੇ ਰਾਏਕੋਟ ਦੀਆਂ ਲਾਈਟਾਂ ਵੀ ਬੰਦ ਆ। ਤੇ ਚੋਰਾਂ ਨੂੰ ਪੂਰਾ, ਯਾਨੀ ਕਹਿਣ ਦਾ ਭਾਵ ਵਧੀਆ ਉਹ ਸੁਵਿਧਾ ਮਿਲੇ, ਸੁਵਿਧਾ ਮਿਲੇ, ਯਾਨੀ ਕਹਿਣ ਦਾ ਭਾਵ ਵੀ ਚੋਰ ਫੜੇ ਨਾ ਜਾਣ ਰਾਤਾਂ ਨੂੰ ਪੂਰਾ, ਕਿਉਂਕਿ ਰਾਤਾਂ ਨੂੰ ਚੋਰੀਆਂ ਕਰਨ ਵਿੱਚ ਜਿਹੜੇ ਚੋਰ ਹੁੰਦੇ ਆ, ਉਹ ਵੀ ਇੱਕ ਕਿਸਮ ਦਾ ਹਨੇਰਾ ਭਾਲਦੇ ਆ ਵੀ ਹਨੇਰਾ ਹੀ ਹਨੇਰਾ ਹੋਵੇ, ਸਾਨੂੰ ਚਾਨਣ ਵਾਲਾ ਹੋਵੇ, ਸਾਡਾ ਮੂੰਹ ਨਾ ਦਿਖ ਜਾਵੇ। ਆਹ ਮੁੱਲਾਂਪੁਰ ਰਾਏਕੋਟ ਦਾ ਦੇਖੋ ਜੀ, ਇੱਥੇ ਲਾਈਟਾਂ ਹੈ ਨਹੀਂ, ਰਾਤ ਨੂੰ ਐਕਸੀਡੈਂਟ ਹੁੰਦੇ ਨੇ ਇੱਥੇ। ਕੋਈ ਇੱਥੇ ਯਾਨੀ ਕਹਿਣ ਦਾ ਭਾਵ ਪ੍ਰਬੰਧ ਨਹੀਂ ਆ। ਬਾਅਦ 'ਚ ਕਹਿੰਦਾ ਟੀਟੂ ਬਾਣੀਆ ਬੋਲਦਾ ਵਾ, ਟੀਟੂ ਬਾਣੀਆ ਬੋਲਦਾ ਨਹੀਂ ਆ, ਟੀਟੂ ਬਾਣੀਆ ਸੱਚ ਬੋਲਦਾ ਵਾ। ਜਿਹੜੀਆਂ ਆਮ ਰੇਹੜੀਆਂ ਨੇ ਪੈਰਾਂ ਵਾਲੀਆਂ, ਰਿਕਸ਼ੇ ਵਾਲੀਆਂ, ਉਹ ਤਾਂ ਇੱਥੇ ਦੀਂਹਦੀਆਂ ਨਹੀਂ ਇੱਥੇ ਬਿਲਕੁਲ ਹੀ, ਇੱਥੇ ਬਿਲਕੁਲ ਨਹੀਂ ਦੀਂਹਦੀਆਂ। ਵਿੱਚ ਪਹਿਲਾਂ ਵੀ ਇੱਥੇ ਕਈ ਜਾਨਾਂ ਗਈਆਂ ਨੇ, ਕਈ ਜਾਨੀ ਮਾਲੀ ਨੁਕਸਾਨ ਹੋਇਆ ਵਾ। ਬਾਹਰ ਨਹੀਂ ਕਹਿੰਦਾ। Thank you, ਮਿਹਰਬਾਨੀ, ਸ਼ੁਕਰੀਆ।